ਦੇ ਕਾਰਨ ਜਿਵੇਂ ਤੁਹਾਨੂੰ ਸਾਰਿਆਂ ਨੂੰ ਪਤਾ ਹੈ ਕਿ ਪੰਜਾਬ ਦੇ ਵਿੱਚ ਜਿਹੜੀ ਹੈਗੀ ਹੈ ਹੜ੍ਹ ਦੀ ਸਥਿਤੀ ਹੈਗੀ ਹੈ ਕਈ ਏਰੀਆ ਦੇ ਵਿੱਚ ਬਹੁਤ ਜ਼ਿਆਦਾ ਪਾਣੀ ਨਾਲ ਨੁਕਸਾਨ ਹੋਇਆ ਲੋਕਾਂ ਦੇ ਜਿਹੜੇ ਆਪਣੇ ਡੇਲੀ ਦੀ ਜਿਹੜੀ ਜੀਵਿਕਾ ਸੀ ਉਹ ਵੀ ਪ੍ਰਭਾਵਿਤ ਹੋਈ ਹੈ ਕਮਾਈ ਦੇ ਸਾਧਨ ਖਤਮ ਹੋਏ ਨੇ ਇਸ ਦੇ ਵਿੱਚ ਸਾਡੇ ਅੱਜ ਅਸੀਂ ਆਪਾਂ ਜਿਹੜਾ ਹੈਗਾ ਦਾਰੇਵਾਲ ਵਸਤੀ ਦੇ ਵਿੱਚ ਇੱਥੇ ਇਕੱਠੇ ਹੋਏ ਆ ਕਿਉਂਕਿ ਜਿਹੜੇ ਪਰਿਵਾਰ ਹੈਗੇ ਨੇ ਇਹਨਾਂ ਦਾ ਦਰਿਆ ਤੋਂ ਪਾਰ ਕੋਸ਼ਿ ਜ਼ਮੀਨਾਂ ਹੈਗੀਆਂ ਸੀ ਜਾਂ ਦਰਿਆ ਦੇ ਵਿੱਚ ਜਿਹੜੇ ਘਰ ਨੇ ਉੱਥੋਂ ਉੱਠ ਕੇ ਇੱਥੇ ਬੈਠੇ ਹੈਗੇ ਨੇ ਇਹਨਾਂ ਦਾ ਸਾਰਿਆਂ ਦਾ ਕਾਰੋਬਾਰ ਜਿਹੜਾ ਹੈਗਾ ਦਰਿਆਵ ਤੇ ਅੰਦਰ ਜਿਹੜੀ ਜ਼ਮੀਨ ਸੀ ਉਹਦੇ ਵਿੱਚ ਜਿਹਦੇ ਪਾਣੀ ਆ ਕੇ ਬਹੁਤ ਜ਼ਿਆਦਾ ਇਹਨਾਂ ਦਾ ਨੁਕਸਾਨ ਹੋਇਆ। ਤਾਂ ਅੱਜ ਸਾਡੇ ਵਿੱਚ ਨਾਲ ਸਾਡੇ ਜਿਹੜੇ ਮਿਸਟਰ ਦੀਪਕ ਹੈਗੇ ਨੇ ਰਸੂਲਪੁਰ ਇਹਨਾਂ ਦਾ ਜਿਹੜਾ ਹੈਗਾ ਡਾਕਟਰ ਅੰਬੇਦਕਰ ਸਾਹਿਬ ਦਾ ਜਿਹੜਾ ਕਲੱਬ ਹੈਗਾ ਯੂ ਐਸ ਏ ਤੋਂ ਤੇ ਪੰਜਾਬ ਦੀ ਜਿਹੜੀ ਹੈਗੀ ਹੈ ਜੈ ਭੀਮ ਜੈ ਭਾਰਤ ਇਹਨਾਂ ਦੇ ਇੱਥੇ ਸੀ ਸਾਡੀ ਸਯੰਬੇਦਕਰ ਸੈਨਾ ਪੰਜਾਬ ਹੈ। ਉਹਦੇ ਤਹਿਤ ਇਹਨਾਂ ਨੇ ਜਿਹੜਾ ਹੈਗਾ ਇਹ ਸਾਰਾ ਉਪਰਾਲਾ ਕੀਤਾ ਕਿ ਜਿਹੜੇ ਇੱਥੇ ਦੇ ਲੋੜਵੰਦ ਜਿਨ੍ਹਾਂ ਦੇ ਦਰਿਆ ਦੇ ਵਿੱਚ ਨੁਕਸਾਨ ਹੋਇਆ ਪਾਣੀ ਦੇ ਨੁਕਸਾਨ ਹੋਇਆ ਤੇ ਕਮਾਈ ਦੇ ਸਾਧਨ ਖਤਮ ਹੋਏ ਉਹਨਾਂ ਨੂੰ ਕੁਝ ਜਿਹੜਾ ਹੈਗਾ ਸੀ ਜਿਹੜੀ ਹੈਗੀ ਤਿੱਲ ਫੁੱਲ ਜਿਹੜੀ ਇਹਨਾਂ ਵੱਲੋਂ ਸਹਾਇਤਾ ਕੀਤੀ ਜਾ ਰਹੀ ਹੈ ਕਿਉਂਕਿ ਅਸੀਂ ਤੁਹਾਨੂੰ ਪਤਾ ਹੈ ਕਿ ਇੰਨੇ ਵੱਡੇ ਨੁਕਸਾਨ ਨੂੰ ਕੋਈ ਉਸ ਦੇ ਨਾਲ ਤਾਂ ਨਹੀਂ ਕਰ ਸਕਦੇ ਪੂਰਤੀ ਨਹੀਂ ਹੋ ਸਕਦੀ ਬਟ ਫਿਰ ਵੀ ਸਾਡੇ ਵੱਲੋਂ ਜਿਹੜਾ ਹੈਗਾ ਸਾੜਿਆਂ ਦੀ ਸਹਿਯੋਗ ਨਾਲ ਇੱਕ ਉਪਰਾਲਾ ਕਿ ਕਿਸੇ ਦੇ ਬੱਚੇ ਨੂੰ ਜਿਹੜਾ ਹੈਗਾ ਭੁੱਖੇ ਨਾਲ ਸੌਣਾ ਪਵੇ ਤੇ ਕਿਉਂਕਿ ਜਦੋਂ ਇਸ ਤਰ੍ਹਾਂ ਦੀ ਹਾਲਾਤ ਹੁੰਦੇ ਆ ਤਾਂ ਤੁਹਾਡੇ ਕੋਲ ਹੀ ਕੋਈ ਪਹੁੰਚ ਕਰ ਸਕਦਾ ਹੈ ਬਾਹਰਲੇ ਜਿਹੜੇ ਹੁੰਦੇ ਨੇ ਵਿੱਚ ਬੈਠੇ ਨੇ ਕਈ ਵਾਰ ਸਾਨੂੰ ਜਿਹੜੇ ਲੋਕ ਹੁੰਦੇ ਆ ਉੱਥੇ ਲਾਚਾਰ ਹੋ ਜਾਂਦੇ ਆ ਉਹਨਾਂ ਕੋਲੇ ਆਪਣੇ ਸਾਧਨ ਖਤਮ ਹੋ ਜਾਂਦੇ ਨੇ ਆਏ ਸਾਡੇ ਦੀਪਕ ਜੀ ਦਾ ਤੇ ਅੱਜ ਅਸੀਂ ਸਾਰੇ ਮੈਂ ਟੀਮ ਲੈ ਕੇ ਆਪਣੇ ਸਾਡੇ ਨਾਲ ਮਿਸਟਰ ਸਰਵਜੀਤ ਰਾਏ ਸਾਡੇ ਜਲੰਧਰ ਵਿਧਾਤੀ ਦੇ ਐਸਪੀ ਡਿਟੈਕਟਿਵ ਨੇ ਸਾਡੇ ਡੀਐਸਪੀ ਸ਼ਾਹਕੋਟ ਹੰਕਾਰ ਸਿੰਘ ਬਰਾੜ ਸਬ ਡਿਵੀਜ਼ਨ ਸਾਡੇ ਸ਼ਾਹਕੋਟ ਦੇ ਨੇ ਸਾਡੇ ਐਸਚੋ ਢਲੋਈਆਂ ਠੀਕ ਹੈ ਗੁਰਸ਼ਰਦ ਜੀ ਰਹੇ ਸਾਰੇ ਅਸੀਂ ਬਾਕੀ ਸਾਡੇ ਇਥੋਂ ਦੇ ਸਰਪੰਚ ਸਾਡੇ ਨਾਲ ਨੇ ਇਥੇ ਦੇ ਸਾਰੇ ਮੋਤਬਰ ਜਿਹੜੇ ਬੰਦੇ ਨੇ ਤੇ ਹੋਰ ਸਾਰੇ ਏਰੀਆ ਦੇ ਨਿਵਾਸੀ ਨੇ ਉਹਨਾਂ ਦੇ ਨਾਲ ਆ ਕੇ ਇੱਥੇ ਜਿਹੜਾ ਹੈਗਾ ਇਸ ਜਗ੍ਹਾ ਤੇ ਅੱਗੇ ਵੀ ਅਸੀਂ ਹੋਰ ਜਗ੍ਹਾ ਤੇ ਵੀ ਜਾ ਕੇ ਜਿਹੜਾ ਰਾਸ਼ਨ ਜਿਹੜਾ ਲੋੜਵੰਦਾਂ ਨੂੰ ਅਸੀਂ ਤਕਸੀਮ ਜਿਹੜਾ ਕਰ ਰਹੇ ਹਾਂ ਸਰ ਹੋਰ ਕਿਹੜਾ ਏਰੀਆ ਜਾ ਪ੍ਰਭਾਵਿਤ ਹੈ ਤੇ ਦਾਨੀ ਸੱਜਣਾਂ ਨੂੰ ਜਾਂ ਐਨਆਰ ਦੇ ਵੀਰ ਜਿਹੜੇ ਐਨਜੀਓ ਹੈਗੇ ਉਹਨਾਂ ਨੂੰ ਕੋਈ ਖਾਸ ਅਪੀ ਦੇਖੋ ਜਿਹੜਾ ਹੈਗਾ ਪੰਜਾਬ ਜਿਹੜੀ ਸਥਿਤੀ ਦੇ ਵਿੱਚ ਉਹ ਲੱਗਿਆ ਹੈਗਾ ਜਾਂ ਲੰਘ ਰਿਹਾ ਹੈਗਾ ਇਹ ਸਾਰੇ ਸਾਡੇ ਜਿਹੜੇ ਐਨ ਆਰ ਆਈ ਸਾਡੇ ਬਾਹਰ ਬੈਠੇ ਨੇ ਉਹਨਾਂ ਵੱਲੋਂ ਬਹੁਤ ਜ਼ਿਆਦਾ ਸਹਿਯੋਗ ਆ ਰਿਹਾ ਐਂਡ ਉਹਨਾਂ ਦੇ ਸਾਰਿਆਂ ਦੇ ਸਹਿਯੋਗ ਦੇ ਨਾਲ ਹੀ ਜਿਹੜਾ ਤੁਸੀਂ ਦੇਖਦੇ ਹੋ ਕਿ ਹੁਣ ਇਸ ਤੋਂ ਬਾਅਦ ਜਦੋਂ ਇਹ ਪਾਣੀ ਉਤਰ ਜਾਏਗਾ ਉਸ ਤੋਂ ਬਾਅਦ ਦਰਿਆ ਦੇ ਵਿੱਚ ਜਿਹੜੀ ਹੈਗੀ ਡੀਸਿਲਟਿੰਗ ਦਾ ਕੰਮ ਵੀ ਹੋਣਾ ਜਿਹੜੀ ਮਿੱਟੀ ਇੱਥੇ ਰੇਤ ਜੰਮੀ ਆ ਪਿਛੋਂ ਆ ਕੇ ਆਈ ਆ ਰੇਤਾ ਉਹ ਰੇਤ ਦੀ ਜਿਹੜੀ ਹੈਗੀ ਡੀਸਿਲਟਿੰਗ ਕੀਤੀ ਜਾਏਗੀ ਉਹਦੇ ਵਿੱਚ ਵੀ ਐਨ ਆਰ ਆਈ ਜਿਹੜੇ ਸਾਡੇ ਹੈਗੇ ਨੇ ਉਹਨਾਂ ਵੱਲੋਂ ਸਾਡੇ ਇਥੇ ਲੋਕਲ ਸਮਾਜ ਸੇਵੀ ਸੰਸਥਾਵਾਂ ਵੱਲੋਂ ਸਾਡੀ ਮਾਨਯੋਗ ਜਿਹੜੇ ਸਾਡੇ ਸੀਐਮ ਸਾਹਿਬ ਨੇ ਉਹਨਾਂ ਵੱਲੋਂ ਪੰਜਾਬ ਸਰਕਾਰ ਵੱਲੋਂ ਤੇ ਸਾਡੇ ਜਿਹੜੇ ਮਾਨਯੋਗ ਸਾਡੇ ਰਵਿੰਦ ਕੇਜਰੀਵਾਲ ਜੀ ਹੈਗੇ ਨੇ ਆਮ ਆਦਮੀ ਪਾਰਟੀ ਦੇ ਉਹਨਾਂ ਵੱਲੋਂ ਜਿਹੜੇ ਟੀਮਾਂ ਵਕ-ਵਕ ਟੀਮਾਂ ਇੱਥੇ ਨਿਯੁਕਤ ਕੀਤੀਆਂ ਗਈਆਂ ਨੇ ਉਹਨਾਂ ਦੇ ਸਹਿਯੋਗ ਦੇ ਨਾਲ ਸਾਰਾ ਜਿਹੜਾ ਹੈਗਾ ਇੱਥੇ ਰੀਹੈਬਿਲੀਟੇਸ਼ਨ ਜਿਹੜੀ ਹੈਗੇ ਦੁਆਰਾ ਮੁੜ ਸੇਵਾ ਸਾਰਿਆਂ ਦਾ ਬਹਾਲ ਕੀਤਾ ਜਾਏਗਾ ਧੰਨਵਾਦ